Hello, hello. ਆਪ। ਵੇਖ ਲਈ ਜਵਾਨੀ ਮੇਰੀ ਸੇ, ਵੇਖ ਲਈ ਜਵਾਨੀ ਮੇਰੀ, ਪੁੱਤ ਨੂੰ ਮੋੜ ਸੱਸੀਏ। ਵੇਖ ਲਈ ਜਵਾਨੀ ਮੇਰੀ, ਪੁੱਤ ਨੂੰ ਮੋੜ ਸੱਸੀਏ। ਰੋਟੀ ਰਹਿ ਗਈ ਤਵੇ ਤੇ ਪਾਈ, ਦਿੱਤਾ ਬਸਰੇ ਨੂੰ। ਰੋਟੀ ਰਹਿ ਗਈ ਤਵੇ ਤੇ ਪਾਈ, ਤੋਰ ਦਿੱਤਾ ਬਸਰੇ ਨੂੰ। ਰੋਟੀ ਰਹਿ ਗਈ ਤਵੇ ਤੇ ਪਾਈ, ਤੋਰ ਦਿੱਤਾ ਬਸਰੇ ਨੂੰ। ਰੋਟੀ ਗਈ ਤਵੇ ਤੇ ਪਾਈ, ਤੋਰ ਦਿੱਤਾ ਬਸਰੇ ਨੂੰ। ਨਾ ਜਾਈਂ ਬਰਮੇ ਨੂੰ, ਲੇਖ ਜਾਣਗੇ ਨਾਲੇ। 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 ਨਾ ਜਾਈਂ ਬਰਮੇ ਨੂੰ। ਕੱਟ ਦੇ ਫਰੰਗੀਆ ਨਾਵਾਂ, ਇੱਕੋ ਪੁੱਤ ਮੇਰੀ ਸੱਸ ਦਾ। ਕੱਟ ਦੇ ਫਰੰਗੀਆ ਨਾਵਾਂ, ਇੱਕੋ ਪੁੱਤ ਮੇਰੀ ਸੱਸ ਦਾ। ਕੱਟ ਦੇ ਫਰੰਗੀਆ ਨਾਵਾਂ, ਇੱਕੋ ਪੁੱਤ ਮੇਰੀ ਸੱਸ ਦਾ। ਕੱਟ ਦੇ ਫਰੰਗੀਆ ਨਾਵਾਂ, ਇੱਕੋ ਪੁੱਤ ਮੇਰੀ ਸੱਸ ਦਾ। ਮੈਨੂੰ ਦੇ ਗਿਆ ਯੱਕੇ ਦਾ ਪਾੜਾ, ਆਪ ਉਡਾ ਕੇ ਰੇਲੇ ਚੜ੍ਹ ਗਿਆ। ਦੇ ਗਿਆ ਯੱਕੇ ਦਾ ਪਾੜਾ, ਉਡਾ ਕੇ ਰੇਲੇ ਚੜ੍ਹ ਗਿਆ। ਮੈਨੂੰ ਦੇ ਗਿਆ ਯੱਕੇ ਦਾ ਪਾੜਾ, ਆਪ ਉਡਾ ਕੇ ਰੇਲੇ ਚੜ੍ਹ ਗਿਆ। ਮੈਨੂੰ ਦੇ ਗਿਆ ਯੱਕੇ ਦਾ ਪਾੜਾ, ਆਪ ਉਡਾ ਕੇ ਚੜ੍ਹ ਗਿਆ।